ਸਮਾ ਸਿੰਘ ਜੀ ਕੋਲ ਬਟਾਉਂ ਮਾਦਰਾ ਨਾ ਆਪਣੇ ਵੱਲੋਂ ਸਾਰੇ ਇਹ ਹਲਕਾ ਜਿਹਾ ਸਿੰਘ ਪੰਜਾਬ ਸਿੰਘ ਗਿਲਗਰਦਿਓ ਕਿ ਦੋ ਅੱਜ ਵਰਗ ਤੇ ਦੁੱਖ ਦੇ ਘੜੀ ਹੈ ਰਾਮ ਮਦਰਾ ਸਾਹਿਬ ਨੇ ਜੋ ਬੋਲੇ ਸੱਚ ਬੋਲੇ ਉਹਨਾਂ ਦਾ ਜੋ ਤਿੱਜਾ ਮੈਨੂੰ ਬੁਮਾਰੂ ਕੋਈ ਲਾਹਤ ਤੋਂ ਮੈਂ ਬਹੁਤ ਰੱਖੀ ਕੀਤਾ ਜਾ ਰਿਹਾ ਐਸਐਸਪੀ ਸਾਹਿਬ ਨੂੰ ਮੈਂ ਫੋਨ ਕਰਦੀ ਆ ਫੋਨ ਨਹੀਂ ਮੇਰਾ ਕੰਦ ਕਰਦੇ ਦਿੱਤੀ ਸਭ ਨੂੰ ਕਰਦੇ ਕੋਈ ਮੇਰੇ ਸੁਣਵਾਏ ਲਈ ਕਰ ਰਿਹਾ ਮੈਂ ਸਾਰੇ ਅੱਗੇ ਹੱਥ ਜੋੜ ਕੇ ਅਪੀਲ ਕਰਦੀ ਆਂ ਕਿ ਇੱਕ ਮੈਨੂੰ ਬਿਮਾਰ ਲੇਡੀਸ ਨੂੰ ਹਸਪੀਟਲ ਵੀ ਇਲਾਜ ਨਹੀਂ ਕਰਵਾ ਦਿੱਤਾ ਜਾ ਰਿਹਾ ਤੇ ਡਾਕਟਰਾਂ ਤੇ ਦਬਾਅ ਪਾ ਕੇ ਟਰੀਟਮੈਂਟ ਨਹੀਂ ਕਰੰਦੇ ਰੇ ਸੋ ਤੁਸੀਂ ਸਾਰੇ ਜਣੇ ਜਾਗੋ ਤੇ ਇਹ ਵੇਖੋ ਕਿ ਅੱਜ ਇੱਕ ਸਾਢੇ ਨਾਲੇ ਹਾਲਾਤ ਹੋ ਰਹੇ ਨੇ ਇੱਕ ਬਿਮਾਰ ਦੇ ਇਲਾਜ ਤੋਂ ਹੀ ਕੁਝ ਹੋ ਰਿਹਾ ਕੱਲ ਨੂੰ ਤੁਹਾਡੇ ਨਾਲ ਕੀ ਕੁਝ ਹੋਊਗਾ ਮੇਰੇ ਬੱਚਿਆਂ ਤੇ ਜੋ ਪੁਛੇ ਕਰ ਰਹੇ ਨੇ ਮੇਰੇ ਬੱਚੇ ਪਤਾ ਨਹੀਂ ਕਿਥੇ ਕਿਥੇ ਨੇ ਮੇਰੀ ਭੇਟੀ ਮੇਰਾ ਬੇਟਾ ਮੇਰਾ ਪਰਵਾਰ ਮੇਰੀ ਮਾਤਾ ਘਰ ਬਮਾਨ ਨੇ ਅਸੀਂ ਐਨੇ ਕੋ ਪਰੇਸ਼ਾਨ ਜਦੋਂ ਮੇਰੇ ਕੋਈ ਕੁਝ ਵੀ ਹੁੰਦਾ ਮੇਰੇ ਸਿਹਤ ਪ੍ਰਤੀ ਕੋਈ ਹੁੰਦਾ ਮੇਰੇ ਸਾਰਾ ਪ੍ਰਸ਼ਾਸਨ ਪੀਜੀਆ ਰਿਕਾਰਡ ਕਢਾ ਲੈ 40 ਸੇ ਰਿਕਾਰਡ ਕਢਾ ਲੈ ਮੇਰੇ ਨਾਮ ਦੇ ਡੀਐਚਸੀ ਚ ਰਿਕਾਰਡ ਕਢਾ ਲੈ ਆਮਰ ਹੌਸਪੀਟਲ ਚ ਰਿਕਾਰਡ ਕਢਾ ਲੈ ਕਿ ਕਿੰਨੇ ਟਾਂ ਨੂੰ ਮੇਰਾ ਟ੍ਰੀਟਮੈਂਟ ਚੱਲਦਾ ਡਾਕਟਰ ਕੋਲ ਆਰ ਕੋਲਕੁਰ ਕੋਰਕੜਾਲਨ ਜੇ ਕਿਤੇ ਵੀ 1% ਮੈਂ ਇਹਨਾਂ ਨੂੰ ਗਲਤ ਕਹਿ ਰਹੀ ਆ ਤਾਂ ਮੇਰੇ ਤੇ ਜੋ ਮਰਜ਼ੀ ਲਾਮ ਲਾ ਦੇ ਪਰ ਅੱਜ ਜੋ ਮੈਨੂੰ ਹਾਊਸ ਅਰੈਸਟ ਕਰਕੇ ਮੈਨੂੰ ਇੰਨਾ ਕੁ ਟੌਰਚਰ ਕੀਤਾ ਜਾ ਰਿਹਾ ਹੈ ਮੈਂ ਕਹਿੰਦੀ ਆ ਜਾਗ ਜੋ ਪੰਜਾਬ ਵਾਲਿਓ ਜਾਗ ਜੋ ਹਲਕੇ ਵਾਲਿਓ ਅੱਜ ਜੋ ਸਾਡੇ ਤੇ ਕੁਝ ਹੋ ਰਿਹਾ ਹੈ ਕੱਲ ਨੂੰ ਤੁਹਾਡੀ ਵਾਰੀ ਲ ਕਿਸੇ ਦੀ ਆ ਦੇ ਜੇ ਮੈਨੂੰ ਕੁਝ ਵੀ ਹੁੰਦਾ ਇਹ ਦੁਨੀਆਂ ਮਰ ਪਛਾਣ ਤੇ ਉਸਨੂੰ ਇਹ ਤੇ ਜੁਮਲੇ ਵਾਰ ਸਰਕਾਰ ਹੋਵੇਗੀ ਤੇ ਮੈਂ ਸਾਰੇ ਆਪਣੇ ਮਨੋਂ ਹੱਥ ਜੋੜ ਕੇ ਕੀ ਖਰਦਿਆਂ ਕਿ ਮੈਨੂੰ ਕਿਤੇ ਰੋਸ ਪਰਬੀਂੇ ਕਰਨ ਦੇ ਨੇ ਮੇਰਾ ਇੱਥੇ ਹੀ ਨਹੀਂ ਇਲਾਜ ਹੁੰਦੇ ਨੇ ਸਾਰੇ ਜਣਿਆਂ ਨੂੰ ਮੇਰੇ ਕੋਲ ਇਹੀ ਰਿਕਵੈਸਟ ਹੈ ਕਿ ਤੁਸੀਂ ਸਾਰੇ ਦਿਨੇ ਚੱਲ ਜਾਓ ਜਾਗਦੀਆਂ ਜ਼ਮੀਰਾਂ ਵਾਲਿਓ ਤਾਂ ਇਹ ਨਾ ਖੜਜੋ ਪਠਾਨ ਮਾਜਰੀ ਦੇ ਪਰਿਵਾਰੀਆਂ ਨਾ ਖੜਜੋ ਕਿਪੜਾ ਮਦਰਸਾ ਚ ਗੋਲਿਆਂ ਨੂੰ ਸਜ਼ਾ ਦਿੱਤੀ ਉਹਦੇ ਪਰਵਾਰ ਨੂੰ ਇਹਨੇ ਤਸੀਹੇ ਦਿੱਤੇ ਜਾ ਰਹੇ ਨੇ ਤੁਸੀਂ ਸਾਰੇ ਵੀ ਮੇਰੇ ਹੱਥ ਜੋੜ ਕੇ ਰੱਖਿਆ ਪੀ ਲਿਆ ਕਿ ਤੁਸੀਂ ਮੇਰੇ ਦੇ ਹੱਕ ਤੇ ਖੜਦੇ ਹੋ ਮੇਰਾ ਬਾਤ ਪ੍ਰਤੀਨਉ ਮੈਂ ਨਹੀਂ ਤੇ ਇਕੱਲੇ ਇਕੱਲੇ ਅਫਸਰ ਦਾ ਨਾਂ ਬੋਲਾਂਗੀ ਇਹ ਸਾਰਾ ਕੁਝ ਜੋ ਮੇਰੇ ਨਾਲ ਹੋ ਰਿਹਾ ਕਿਸੇ ਹੋਰ ਨਾਲ ਨਾਏ ੱਟਕੇ ਸ਼ਾਇ ਹੋਏ ਮੈਂ ਹੀ ਪਰਮੋਹ ਮੰਨੂ ਕਹੀ ਨਹੀਂ ਆਪੇ ਸੱਚੇ ਪਾਤਸ਼ਾ ਸੱਚ ਦਾ ਜੋ ਸਾਥ ਹੈ ਉਹ ਦੇਹ ਮੇਰੇ ਗੁਰੂ ਮਹਾਰਾਜਾਂ ਨੂੰ ਵੀ ਪਤਾ ਹੈ ਕਿ ਜੋ ਮੇਰੇ ਪ੍ਰਤੀ ਬੇਇਨਤੀਆਂ ਕਰਦੇ ਨੇ ਕਿਓ ਕਿੰਨੀਆਂ ਕਬੰਤੀਆਂ ਮੇਰੀਆਂ ਮੇਰੇ ਤੇ ਪਰਵਾਣ ਹੋ ਰਹੀਆਂ ਨੇ ਪਰ ਮਾਰਾ ਸੱਚੇ ਪਾਸ਼ਾ ਤੁਸੀਂ ਜਾਣਦੇ ਹੋ ਕਿ ਸਾਡੇ ਤੇ ਜੋ ਅੱਗ ਤੇ ਸੀਏਸੀ ਚੱਲ ਰਹੇ ਆ ਇਹਨਾਂ ਨੇ 84 ਵਾਲਾ ਹਾਲ ਬਣਾ ਦਿੱਤਾ ਸਾਡਾ ਇਹਦੀ ਜ਼ਿੰਮੇਵਾਰ ਸਰਕਾਰ ਹੋਏਗੀ ਇਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਏਗਾ ਇਹ ਸਭ ਨੂੰ ਮੇਰੀ ਇਹੀ ਹੱਥ ਜੋੜ ਕੇ ਅਪੀਲ ਹੈ ਜੇ ਮੈਨੂੰ ਕੁਛ ਵੀ ਹੁੰਦਾ ਤਾਂ ਸਾਰੇ ਜ਼ਿੰਮੇਵਾਰ ਹੀ ਪ੍ਰਸ਼ਾਸਨ ਤਾਂ ਇਹ ਸਰਕਾਰ ਹੋਏਗੀ